ਮੈਂ ਸੁਖਵਿੰਦਰ ਕੌਰ, ਸਹਾਇਕ ਪ੍ਰੋਫੈਸਰ ਪੰਜਾਬੀ, SSD college Barnala. ਅੱਜ ਆਪਾਂ ਸ਼ੇਖ ਫ਼ਰੀਦ ਜੀ ਦੀ ਜੀਵਨ ਅਤੇ ਉਹਨਾਂ ਦੀ ਰਚਨਾ ਬਾਰੇ ਪੜ੍ਹਾਂਗੇ। ਸ਼ੇਖ ਫ਼ਰੀਦ ਜੀ ਕੌਣ ਸਨ? ਸ਼ੇਖ ਫ਼ਰੀਦ ਜੀ ਇੱਕ ਸੂਫੀ ਕਵੀ ਹੋਏ ਹਨ। ਸੂਫੀ ਸ਼ਬਦ ਸਫ, ਜੋ ਕਿ ਅਰਬੀ ਭਾਸ਼ਾ ਦਾ ਸ਼ਬਦ ਹੈ। ਪਹਿਲਾਂ ਇਸਲਾਮੀ ਫਕੀਰ ਜਾਂ ਦਰਵੇਸ਼ ਉੱਨ ਦਾ ਕੱਪੜਾ ਪਹਿਨਦੇ ਸਨ, ਜੋ ਕਿ ਉਹਨਾਂ ਦੀ ਧਾਰਮਿਕ ਸਾਦਗੀ ਦਾ ਚਿੰਨ੍ਹ ਸੀ। ਭਾਵ ਉੱਨ ਦੇ ਕੱਪੜੇ ਤੋਂ ਉਹਨਾਂ ਦੀ ਸਾਦਗੀ ਦਾ ਚਿੰਨ੍ਹ, ਭਾਵ ਉਹਨਾਂ ਦੀ ਪਹਿਚਾਣ ਹੋ ਜਾਂਦੀ ਸੀ। ਉੱਨ ਦੇ ਕੱਪੜੇ ਪਹਿਨਣ ਵਾਲਿਆਂ ਨੂੰ ਸੂਫੀ ਕਵੀ ਕਿਹਾ ਜਾਂਦਾ ਸੀ। ਸੂਫ ਹੰਢਾਉਣ ਵਾਲਿਆਂ ਦਾ ਨਾਮ ਸੂਫੀ ਪੈ ਗਿਆ। ਸਫ, ਜਿਸ ਦਾ ਅਰਥ ਹੈ ਕਤਾਰ, ਇੱਕ ਕਤਾਰ ਵਿੱਚ ਬੈਠ ਕੇ ਨਮਾਜ਼ ਪੜ੍ਹਨਾ। ਬਨੂ ਸੂਫ, ਇਹ ਇੱਕ ਅਰਬੀ ਕਬੀਲੇ ਦਾ ਨਾਮ ਸੀ। ਸ਼ੇਖ ਫ਼ਰੀਦ ਜੀ ਦਾ ਪੂਰਾ ਨਾਮ ਫਰੀਦੁੱਦੀਨ ਮਸਊਦ ਸੀ, ਜਿਨ੍ਹਾਂ ਦਾ ਜਨਮ 1173 ਈਸਵੀ ਨੂੰ ਪਿੰਡ ਕੋਠੀਵਾਲ, ਜ਼ਿਲ੍ਹਾ ਮੁਲਤਾਨ, ਜੋ ਕਿ ਅੱਜ ਕੱਲ੍ਹ ਪਾਕਿਸਤਾਨ ਵਿੱਚ ਸਥਿਤ ਹੈ। ਸ਼ੇਖ ਫ਼ਰੀਦ ਜੀ ਦੇ ਪਿਤਾ ਦਾ ਨਾਮ ਸ਼ੇਖ ਜਮਾਲੁਦੀਨ ਸੁਲੇਮਾਨ ਅਤੇ ਮਾਤਾ ਦਾ ਨਾਮ ਕਰਸਮ ਅਤੇ ਮਰੀਅਮ ਨਾਮ ਦੇ ਨਾਲ ਵੀ ਜਾਣਿਆ ਜਾਂਦਾ ਹੈ। ਗੱਦੀ। ਆਪ ਜੀ ਨੇ ਵਿੱਦਿਆ ਖੋਤਵਾਲ ਪਿੰਡ ਕੋਠੀਵਾਲ ਵਿੱਚ ਰਹਿ ਕੇ ਹੀ ਪ੍ਰਾਪਤ ਕੀਤੀ। ਆਪ ਜੀ ਨੇ 16 ਸਾਲ ਦੀ ਉਮਰ ਵਿੱਚ ਕੁਰਾਨ ਸ਼ਰੀਫ ਜ਼ੁਬਾਨੀ ਯਾਦ ਕਰ ਲਿਆ ਸੀ। ਇਸ ਤੋਂ ਬਾਅਦ ਆਪ ਵਿੱਦਿਆ ਪ੍ਰਾਪਤ ਕਰਨ ਲਈ ਬਹੁਤ ਸਾਰੀਆਂ ਥਾਵਾਂ ਤੇ ਯਾਤਰਾ ਕੀਤੀ। ਆਪ ਜੀ ਦੀ ਗੁਰਬਾਣੀ ਵਿੱਚੋਂ 112 ਸ਼ਲੋਕ ਦਰਜ ਹਨ। ਚਾਰ ਸ਼ਬਦ, ਦੋ ਸ਼ਬਦ ਆਸਾ ਰਾਗ ਤੇ ਦੋ ਸ਼ਬਦ ਸੂਹੀ ਰਾਗ ਵਿੱਚ ਦਰਜ ਹਨ। ਫ਼ਰੀਦ ਜੀ ਜ਼ਿਆਦਾ ਸਮਾਂ ਭਗਤੀ ਕਰਨ ਤੇ ਨਮਾਜ਼ ਪੜ੍ਹਨ ਤੇ ਦਿੰਦੇ ਸਨ। ਆਪ ਜੀ ਦੀ ਗੁਰਬਾਣੀ ਰਾਹੀਂ ਸਾਨੂੰ ਸਿੱਖਿਆ ਦਿੰਦੇ ਹਨ ਕਿ ਸਾਨੂੰ ਹਮੇਸ਼ਾ ਪਰਮਾਤਮਾ ਦੇ ਭਾਣੇ ਵਿੱਚ ਰਹਿ ਕੇ ਸਾਦਾ ਜੀਵਨ ਬਤੀਤ ਕਰਨਾ ਚਾਹੀਦਾ ਹੈ, ਕਿਉਂਕਿ ਸੰਸਾਰ ਤੇ ਹਰੇਕ ਚੀਜ਼ ਨਾਸਵਾਨ ਹੈ। ਮਨੁੱਖੀ ਸਰੀਰ ਵੀ ਇੱਕ ਨਾ ਇੱਕ ਦਿਨ ਖਤਮ ਹੋ ਜਾਣਾ ਹੈ। ਸਾਡਾ ਸਰੀਰ ਮਿੱਟੀ ਦੇ ਸਮਾਨ ਹੈ।
ਫ਼ਰੀਦ ਜੀ ਗੁਰਬਾਣੀ ਰਾਹੀਂ ਸਾਨੂੰ ਸਿੱਖਿਆ ਦਿੰਦੇ ਹਨ ਕਿ ਸਾਨੂੰ ਹਮੇਸ਼ਾ ਨਮਾਜ਼ ਪੜ੍ਹਨੀ, ਰੋਜ਼ੇ ਰੱਖਣਾ, ਸੱਚ ਬੋਲਣਾ, ਬੋਲੀ ਵਿੱਚ ਮਿਠਾਸ ਅਤੇ ਸਦਾਚਾਰੀ ਜੀਵਨ ਜਿਉਣ ਤੇ ਜ਼ੋਰ ਦਿੰਦੇ ਸਨ। ਆਪ ਜੀ ਦੀ ਵਿਚਾਰਧਾਰਾ ਵਿੱਚ ਆਪ ਜੀ ਨੇ ਇਸ਼ਕ ਦਾ ਰਹੱਸ, ਭਾਵ ਪਰਮਾਤਮਾ ਨਾਲ ਇਸ਼ਕ ਅਤੇ ਸਦਾਚਾਰਕ ਜੀਵਨ ਜਿਉਣ ਦੀ ਜਾਂਚ ਦਿੱਤੀ ਹੈ। ਫ਼ਰੀਦ ਜੀ ਸ਼ਲੋਕਾਂ ਰਾਹੀਂ ਸਾਨੂੰ ਸਮਝਾਉਂਦੇ ਹਨ, ਫਰੀਦਾ ਮੈਂ ਜਾਣਿਆ ਦੁੱਖ ਮੁਝ ਕੋ, ਦੁੱਖ ਸਬਾਇਆ ਜੱਗ, ਉੱਚੈ ਚੜ੍ਹ ਕੇ ਦੇਖੀਐ ਤਾਂ ਘਰ ਘਰ ਇਹ ਹੈ ਅੱਗ। ਫ਼ਰੀਦ ਜੀ ਇਸ ਸ਼ਲੋਕ ਰਾਹੀਂ ਸਾਨੂੰ ਦੱਸਦੇ ਹਨ ਕਿ ਮੈਂ ਸੋਚਿਆ ਕਿ ਇਹ ਦੁੱਖਾਂ ਦੀ ਅੱਗ ਸਿਰਫ ਆਪਣੇ ਘਰ ਹੀ ਹੈ, ਇਹ ਅੱਗ ਹਰ ਇੱਕ ਦੇ ਘਰ ਹੈ। ਜਦੋਂ ਮੈਂ ਭਾਵ ਉੱਪਰ ਕੋਠੇ ਤੇ ਚੜ੍ਹ ਕੇ ਦੇਖਿਆ, ਉਦਾਹਰਨ ਰਾਹੀਂ ਸਾਨੂੰ ਸਮਝਾ ਰਹੇ ਨੇ, ਜਦੋਂ ਮੈਂ ਉੱਪਰ ਕੋਠੇ ਤੇ ਚੜ੍ਹ ਕੇ ਦੇਖਿਆ ਤਾਂ ਜਿਹੜੀ ਇਹ ਅੱਗ ਸੀ ਉਹ ਕੀ ਹੈ, ਘਰ ਘਰ ਮੱਚ ਰਹੀ ਸੀ, ਜਲ ਰਹੀ ਸੀ। ਭਾਵ ਕਿ ਜੋ ਵੀ ਇਸ ਸੰਸਾਰ ਵਿੱਚ ਰਹਿ ਰਿਹਾ ਜੀਵ ਆ, ਉਹ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਦੁਖੀ ਹੈ। ਇਸ ਤਰ੍ਹਾਂ ਸੰਸਾਰ ਵਿੱਚ ਰਹਿੰਦਿਆਂ ਹੋਇਆਂ ਸਾਨੂੰ ਦੱਸਦੇ ਹਨ ਕਿ ਇਹ ਜੀਵਨ ਵੀ ਨਾਸਵਾਨ ਹੈ, ਜਿਸ ਨੇ ਇੱਕ ਨਾ ਇੱਕ ਦਿਨ ਖਤਮ ਹੋ ਜਾਣਾ ਹੈ। ਜੇਕਰ ਅਸੀਂ ਇਸ ਸੰਸਾਰ ਵਿੱਚ ਆਏ ਹਾਂ ਤਾਂ ਸਾਨੂੰ ਸਭ ਤੋਂ ਵੱਧ ਸਮਾਂ ਪ੍ਰਭੂ ਦਾ ਸਿਮਰਨ ਕਰਦਿਆਂ ਅਤੇ ਸੱਚ ਬੋਲਣ, ਸਦਾਚਾਰਕ ਜੀਵਨ ਜਿਉਣ ਤੇ ਜ਼ੋਰ ਦੇਣਾ ਚਾਹੀਦਾ ਹੈ। ਸ਼ੇਖ ਫ਼ਰੀਦ ਜੀ ਦੀ ਰਚਨਾ ਬਿਰਹਾ ਤੂੰ ਸੁਲਤਾਨ ਦਾ ਦਰਜਾ ਪ੍ਰਾਪਤ ਹੈ। ਬਾਬਾ ਫ਼ਰੀਦ ਜੀ ਬਿਰਹਾ ਭਾਵ ਵਿਛੋੜਾ, ਸੱਚੇ ਰੱਬ ਨਾਲੋਂ ਜਿਹੜਾ ਸਾਡਾ ਵਿਛੋੜਾ ਉਹ ਪਿਆ ਹੋਇਆ ਹੈ, ਇਹ ਵਿਛੋੜੇ ਦੀ ਵਿੱਥ ਅਸੀਂ ਕਿਵੇਂ ਭਰ ਸਕਦੇ ਹਾਂ? ਸਾਨੂੰ ਹਮੇਸ਼ਾ ਪਰਮਾਤਮਾ ਦੀ ਭਗਤੀ ਕਰਨੀ ਚਾਹੀਦੀ ਹੈ। ਜੋ ਸਾਡੇ ਕੋਲ ਹੈ ਉਸ ਵਿੱਚ ਸਬਰ ਕਰਨਾ ਚਾਹੀਦਾ ਹੈ ਅਤੇ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਰਹਿਣਾ ਚਾਹੀਦਾ ਹੈ। ਜਿਹੜਾ ਭਗਤ ਦਰਵੇਸ਼ ਬਿਰਹੇ ਤੋਂ ਦੂਰ ਹੈ, ਭਾਵ ਬਿਰਹਾ ਹੀ ਪ੍ਰਭੂ ਮਿਲਾਪ ਵੱਲੋਂ ਦਰਵੇਸ਼ਾਂ ਵਿੱਚ ਭਰੀ ਜਾਣ ਵਾਲੀ ਹੈ। ਬਿਰਹਾ ਮਨੁੱਖੀ ਅਨੁਭਵਾਂ ਦਾ ਸਰਤਾਜ ਹੈ, ਜਿਸ ਨੂੰ ਬਿਰਹਾ ਤੂੰ ਸੁਲਤਾਨ ਦਾ ਕਵੀ ਕਿਹਾ ਗਿਆ ਹੈ। ਸ਼ੇਖ ਫ਼ਰੀਦ ਜੀ ਸ਼ਲੋਕ ਰਾਹੀਂ ਸਾਨੂੰ ਦੱਸਦੇ ਹਨ, ਬਿਰਹਾ ਬਿਰਹਾ ਆਖੀਐ ਬਿਰਹਾ ਤੂੰ ਸੁਲਤਾਨ, ਜਿਸ ਤਨ ਬਿਰਹੋ ਨਾ ਉਪਜੈ ਸੋ ਤਨ ਜਾਣ ਮਸਾਨ। ਭਾਵ ਪ੍ਰਭੂ ਦੇ ਨਾਲ ਮਿਲਾਪ ਦੀ ਤਾਂਘ ਅਸੀਂ ਕਿਵੇਂ ਪੂਰੀ ਕਰ ਸਕਦੇ ਹਾਂ? ਜੇਕਰ ਮਨੁੱਖ ਦੇ ਅੰਦਰ ਪ੍ਰਭੂ ਨੂੰ ਮਿਲਣ ਦੀ ਤਾਂਘ ਵਧੇਰੇ ਹੈ ਤਾਂ ਉਸ ਪ੍ਰਭੂ ਦੇ ਜੀਵਨ ਵਿੱਚ ਰਹਿ ਕੇ ਸਾਨੂੰ ਆਪਣਾ ਜੀਵਨ ਬਤੀਤ ਕਰਨਾ ਚਾਹੀਦਾ ਹੈ। ਪ੍ਰਭੂ ਦੇ ਭਾਣੇ ਤੋਂ ਬਗੈਰ ਸਾਡੇ ਹੱਥ ਕੁਝ ਨਹੀਂ। ਜਿੰਨੇ ਵੀ ਭਗਤ, ਗੁਰੂ, ਜੋ ਆਦਮੀ ਹੋਏ ਆਏ, ਇਸ ਸੰਸਾਰ ਵਿੱਚ ਆਏ ਹਨ, ਉਹਨਾਂ ਨੇ ਇੱਕ ਨਾ ਇੱਕ ਦਿਨ ਇੱਥੋਂ ਚਲੇ ਜਾਣਾ ਹੈ। ਇਸ ਕਰਕੇ ਸਾਨੂੰ ਉਸ ਪਰਮਾਤਮਾ ਦੇ ਨਾਲ ਜੁਦਾਈ ਜਿਹੜੀ ਕਦੇ ਵੀ ਨਹੀਂ ਪਾਉਣੀ ਚਾਹੀਦੀ। ਸਾਨੂੰ ਹਮੇਸ਼ਾ ਪ੍ਰਭੂ ਦੇ ਭਾਣੇ ਵਿੱਚ ਰਹਿ ਕੇ ਜੀਵਨ ਬਤੀਤ ਕਰਨਾ ਚਾਹੀਦਾ ਹੈ। ਜਿਵੇਂ ਗੁਰਬਾਣੀ ਰਾਹੀਂ ਦੱਸਿਆ ਗਿਆ ਹੈ, ਤਨ ਤਪੈ ਤਨੂਰ ਜਿਉ ਬਾਲਣ ਹੱਡ ਵਲਨ, ਪੈਰੀ ਥੱਕਾ ਸਿਰ ਜੁਲਾ ਜੇ ਮੂੰਹ ਪੁਰੀ ਮਲਨ। ਭਾਵ ਫ਼ਰੀਦ ਜੀ ਇਸ ਰਚਨਾ ਰਾਹੀਂ ਦੱਸਦੇ ਹਨ, ਫਰੀਦਾ ਦੀ ਅੱਗ ਅਤੇ ਪ੍ਰਭੂ ਨੂੰ ਮਿਲਣ ਦੀ ਤਾਂਘ ਕੋਈ ਸਧਾਰਨ ਗੱਲ ਨਹੀਂ। ਫ਼ਰੀਦ ਜੀ ਦੱਸਦੇ ਹਨ, ਜੇਕਰ ਸਾਡਾ ਸਰੀਰ ਤਨੂਰ ਵਾਂਗ ਤਪੇ ਅਤੇ ਸਾਡੀਆਂ ਹੱਡੀਆਂ ਵੀ ਬਾਲਣ ਦੀ ਨਿਆਈਂ ਹੋ ਜਾਣ, ਤਾਂ ਸਾਡੇ ਪੈਰ ਪ੍ਰਭੂ ਦੀ ਭਾਲ ਵਿੱਚ ਹੋਣ, ਤਾਂ ਪ੍ਰਭੂ ਦੇ ਦਰਸ਼ਨ ਹੋ ਜਾਣੇ ਚਾਹੀਦੇ ਹਨ। ਪ੍ਰਭੂ ਅੱਗੇ ਸਾਡਾ ਕੋਈ ਜ਼ੋਰ ਨਹੀਂ ਚੱਲਦਾ। ਭਾਵ ਸਾਡਾ ਮਿਲਾਪ ਪ੍ਰਭੂ ਪ੍ਰੀਤਮ ਨਾਲ ਹੋ ਜਾਵੇ। ਆਪ ਜੀ ਇਸ ਵਿਸ਼ੇ ਵਿੱਚ ਮੌਤ ਦੀ ਭਿਆਨਕਤਾ ਨੂੰ ਵੀ ਦਰਸਾਉਂਦੇ ਹਨ। ਫਰੀਦਾ ਗਲੀਏ ਚਿੱਕੜ ਦੂਰ ਘਰ, ਨਾਲ ਪਿਆਰੇ ਨੇਹੁ, ਚੱਲਾਂ ਤਾਂ ਭਿੱਜੈ ਕੰਬਲੀ, ਰਹਾ ਤਾਂ ਟੁੱਟੈ ਨੇਹੁ। ਭਾਵ ਜੇ ਅਸੀਂ ਆਪਦੇ ਪ੍ਰਭੂ ਪ੍ਰੀਤਮ ਨੂੰ ਮਿਲਣ ਲਈ ਉਸ ਦੀ ਰਜ਼ਾ ਦੇ ਵਿੱਚ ਉਸ ਰਸਤੇ ਤੁਰ ਪੈਂਦੇ ਹਾਂ, ਤਾਂ ਸਾਨੂੰ ਪ੍ਰਭੂ ਦੀ ਪ੍ਰਾਪਤੀ ਹੋ ਜਾਂਦੀ ਹੈ। ਜੇਕਰ ਅਸੀਂ ਇੱਕ ਦਿਨ ਵੀ ਪਰਮਾਤਮਾ ਦਾ ਨਾਮ ਨਾ ਲਈਏ, ਉਸ ਰਸਤੇ ਚੱਲਣਾ ਭੁੱਲ ਜਾਈਏ, ਤਾਂ ਸਾਨੂੰ ਪ੍ਰਭੂ ਦੇ ਨਾਲੋਂ ਜਿਹੜਾ ਵਿਛੋੜਾ ਉਹ ਪੈ ਜਾਂਦਾ ਹੈ, ਜੋ ਕਿ ਅਸੀਂ ਪੂਰਾ ਨਹੀਂ ਕਰ ਸਕਦੇ। ਮੁਰਸ਼ਦ ਦੀ ਟੇਕ, ਉਹ ਮੁਰਸ਼ਦ ਨੂੰ ਕੀ ਆ, ਬਹੁਤ ਉੱਚਾ ਸਥਾਨ ਆ ਜਿਹੜਾ ਉਹ ਦਿੰਦੇ ਨੇ। ਬਾਬਾ ਫ਼ਰੀਦ ਜੀ ਦੱਸਦੇ ਹਨ ਕਿ ਮੁਰਸ਼ਦ ਗੁਰੂ ਦੇ ਕਹੇ ਇੱਕ ਉਲਾਂਘ ਵੀ ਅੱਗੇ ਨਹੀਂ ਪੱਟਣੀ ਚਾਹੀਦੀ। ਜੋ ਕੁਝ ਵੀ ਹੋ ਰਿਹਾ, ਉਹ ਪਰਮਾਤਮਾ ਦੇ ਭਾਣੇ ਵਿੱਚ ਹੋ ਰਿਹਾ। ਠੀਕ ਆ, ਅੱਜ ਆਪਾਂ ਗੁਰੂ ਜੀ ਤੇ ਗੁਰੂ ਦੀ ਆਪਣੇ ਪ੍ਰੀਤਮ ਦੇ ਨਾਲ ਜਿਹੜਾ ਪਿਆਰ ਆ, ਉਹ ਕਿਸ ਤਰ੍ਹਾਂ ਹੈ, ਫ਼ਰੀਦ ਜੀ ਗੁਰਬਾਣੀ ਰਾਹੀਂ ਦੱਸਦੇ ਹਨ। ਬੋਲੀਐ ਸੱਚ ਧਰਮ ਝੂਠ ਨਾ ਬੋਲੀਐ, ਜੋ ਗੁਰ ਦੱਸੇ ਵਾਟ ਮੁਰੀਦਾ ਜੋਲੀਐ। ਬਾਬਾ ਫ਼ਰੀਦ ਜੀ ਸ਼ਰਨ ਵਿੱਚ ਆਏ ਮਨੁੱਖ ਨੂੰ ਦੱਸਦੇ ਹਨ, ਕੋਈ ਵੀ ਦੁੱਖ ਜਾਂ ਰੋਗ ਉਹਨਾਂ ਨੂੰ ਖਤਮ ਨਹੀਂ ਕਰ ਸਕਦਾ। ਜੇਕਰ ਉਹਨਾਂ ਦੇ ਰੋਗਾਂ ਦਾ ਅਸਰ ਮਨੁੱਖ ਤੇ ਨਹੀਂ ਹੋ ਸਕਦਾ, ਤਾਂ ਗੁਰਬਾਣੀ ਆ ਜਿਹੜੀ ਉਹ ਉਸ ਅਨੁਸਾਰ ਜਿਹੜਾ ਜੀਵਨ ਆ ਉਹ ਬਤੀਤ ਹੋ ਰਿਹਾ। ਫਰੀਦਾ ਭੂਮ ਰੰਗਾਵਲੀ ਮੱਝ ਵਸੂਲਾ ਬਾਗ, ਜੋ ਜਨ ਪੀਰ ਨਿਵਾਜਿਆ ਤਿਨਾ ਅੰਚ ਨਾ ਲਾਗ। ਭਾਵ ਜਦੋਂ ਗੁਰੂ ਦੀ ਕਿਰਪਾ ਹੋ ਜਾਂਦੀ ਹੈ ਤਾਂ ਸਾਡਾ ਜਿਹੜਾ ਪ੍ਰੇਮ ਆ ਉਹ ਪੱਕਾ ਤੇ ਸੱਚਾ ਹੋ ਜਾਂਦਾ ਉਸ ਪਰਮਾਤਮਾ ਨਾਲ। ਅਸੀਂ ਉਸ ਰਸਤੇ ਤੇ ਰਹਿ ਕੇ ਜਿਹੜਾ ਜੀਵਨ ਆ ਉਹ ਪੇਸ਼ ਕਰਦੇ ਹਾਂ।
ਬਾਬਾ ਫ਼ਰੀਦ ਜੀ ਪ੍ਰਭੂ ਨੂੰ ਮਿਲਣ ਦੀ ਤਾਂਘ ਵਿੱਚ ਸ਼ਲੋਕ ਰਾਹੀਂ ਸਾਨੂੰ ਦੱਸ ਰਹੇ ਹਨ। ਫਰੀਦਾ ਗਲੀਏ ਚਿੱਕੜ ਦੂਰ ਕਰ, ਨਾਲ ਪਿਆਰੇ ਨੇਹੁ, ਚੱਲਾਂ ਤਾਂ ਭਿੱਜੈ ਕੰਬਲੀ, ਰਹਾਂ ਤਾਂ ਟੁੱਟੈ ਨੇਹੁ। ਭਾਵ ਗੁਰੂ ਦੀ ਕਿਰਪਾ ਤਦ ਹੁੰਦੀ ਹੈ ਜਦੋਂ ਮਨੁੱਖ ਹਰ ਵਸਤੂ, ਹਰ ਮੁਸ਼ਕਲ ਦੇ ਵਿੱਚ ਉਸ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਸਮਝਦਾ ਹੈ, ਕੋਈ ਵੀ ਤਕਲੀਫ ਆਪਣੇ ਤੇ ਭਾਰੀ ਨਹੀਂ ਹੋਣ ਦਿੰਦਾ। ਭਾਵ ਇਨਸਾਨ ਨੂੰ ਕਿੰਨੇ ਵੀ ਦੁੱਖ ਕਿਉਂ ਨਾ ਆ ਜਾਣ, ਪਰ ਆਪਣੇ ਗੁਰੂ ਦਾ, ਆਪਣੇ ਪਤੀ ਪਰਮੇਸ਼ਰ ਦਾ ਪੱਲਾ ਨਹੀਂ ਛੱਡਦਾ। ਭਿੱਜਿਓ ਸਿੱਜਿਓ ਕੰਬਲੀ, ਅੱਲ੍ਹੇ ਵਰਸੈ ਵਰਸੋ ਮੇਹੁ, ਜੈ ਮਿਲੈ ਤਿਨ ਸੱਜਣਾ, ਟੁੱਟੈ ਨਾਹੀ ਨੇਹੁ। ਭਾਵ ਸ਼ੇਖ ਫ਼ਰੀਦ ਜੀ ਦੀ ਆਸਾ ਗੁਰਬਾਣੀ ਨਾਲ ਮਿਲਦੀ ਹੈ। ਉਹਨਾਂ ਅਨੁਸਾਰ ਪ੍ਰਭੂ ਦੀ ਪ੍ਰਾਪਤੀ ਕੇਵਲ ਸਤਿਗੁਰੂ ਜਾਂ ਗੁਰੂ ਦੇ ਨਾਲ ਹੀ ਹੋ ਸਕਦੀ ਹੈ। ਜਦੋਂ ਸਾਡੀ ਉਸ ਪਰਮਾਤਮਾ ਦੇ ਨਾਲ ਸਾਂਝ ਪੈ ਜਾਂਦੀ ਹੈ ਤਾਂ ਸਾਨੂੰ ਆਪਣੇ ਆਪ ਦੀ ਪਹਿਚਾਣ ਹੋ ਜਾਂਦੀ ਹੈ। ਭਾਵ ਅਸੀਂ ਆਪਣਾ ਆਪ ਸਵਾਰ ਲੈਂਦੇ ਹਾਂ। ਹਰ ਪਾਸੇ ਤੋਂ ਦੁੱਖ ਅਤੇ ਸੁੱਖ ਇੱਕ ਹੋ ਜਾਣ, ਪਰਮਾਤਮਾ ਨਾਲ ਪ੍ਰਾਪਤੀ ਹੋ ਜਾਂਦੀ ਹੈ। ਸਾਰਾ ਸੰਸਾਰ ਉਸ ਪ੍ਰਭੂ ਦਾ ਹੋ ਜਾਂਦਾ ਹੈ। ਇਸ ਇਨਸਾਨ ਨੂੰ ਆਪਣੇ ਅੰਦਰ, ਭਾਵ ਹਿਰਦੇ ਵਿੱਚੋਂ ਉਸ ਦੀ ਭਾਲ ਕਰਨੀ ਚਾਹੀਦੀ ਹੈ। ਸ਼ੇਖ ਫ਼ਰੀਦ ਜੀ, ਉਹ ਕਾਹਦਾ ਦਰਵੇਸ਼ ਹੈ ਜੋ ਆਪਣੇ ਗੁਨਾਹਾਂ ਨੂੰ ਨਹੀਂ ਦੇਖਦਾ? ਫਰੀਦਾ ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ, ਗੁਨਹੀ ਭਰਿਆ ਮੈਂ ਫਿਰਾਂ, ਲੋਕ ਕਹੈ ਦਰਵੇਸ਼। ਭਾਵ ਕੀ ਆ? ਹਰ ਇੱਕ ਵਿਅਕਤੀ ਅਕਲ ਲਤੀਫ ਹੋ ਸਕਦਾ। ਅਕਲ ਲਤੀਫ ਭਾਵ ਬਰੀਕ ਸਮਝ ਵਾਲਾ, ਜੇ ਆਪਣੇ ਗੁਨਾਹਾਂ ਕਰਕੇ ਆਪਣਾ ਸਿਰ ਨੀਵਾਂ ਕਰਕੇ ਦੇਖਦਾ ਹੈ ਤਾਂ ਉਹਨਾਂ ਨੂੰ ਬੁਰੇ ਕੰਮਾਂ ਜਾਂ ਚੰਗੇ ਕੰਮਾਂ ਨੂੰ ਗ੍ਰਹਿਣ ਕਰਨ ਤੇ ਜ਼ੋਰ ਦੇਣਾ ਚਾਹੀਦਾ ਹੈ। ਸ਼ੇਖ ਫ਼ਰੀਦ ਜੀ ਮੁਤਾਬਕ ਮਾੜੇ ਕੰਮਾਂ ਦਾ ਫਲ ਚੰਗਾ ਨਹੀਂ ਹੋ ਸਕਦਾ। ਜਿਹੋ ਜਿਹਾ ਅਸੀਂ ਫਲ ਬੀਜਦੇ ਹਾਂ, ਉਹੋ ਜਿਹਾ ਫਲ ਸਾਨੂੰ ਵੱਢਣਾ ਪੈਂਦਾ ਹੈ। ਇਸ ਤਰ੍ਹਾਂ ਮੰਦੇ ਕੰਮ ਕਰਨ ਵਾਲੇ ਨੂੰ ਹਰ ਪਲ, ਹਰ ਹਾਲਤ ਵਿੱਚ ਸਜ਼ਾ ਮਿਲਦੀ ਹੈ। ਉਸ ਨਾਲ ਕਪਾਹ, ਤਿਲਾਂ, ਕਮਾਦ, ਕਾਗਜ਼ ਆਦਿ ਅਜਿਹੀ ਹਾਲਤ ਵਾਪਰਦੀ ਦੱਸੀ ਹੈ। ਫ਼ਰੀਦ ਜੀ ਜਿਹਾ ਕਰਮ ਤੇਹਾ ਫਲ ਇਸ ਸ਼ਬਦ ਰਾਹੀਂ ਪ੍ਰਗਟ ਕਰਦੇ ਹਨ। ਫਰੀਦਾ ਲੋੜੈ ਦਾਖ ਬਿਜੌਰੀਆਂ, ਕਿੱਕਰ ਬੀਜੈ ਜੱਟ, ਹੰਢੈ ਉੱਨ ਕਤਾਈ ਦਾ, ਪੈਂਦੋ ਲੋੜੈ ਪੱਟ। ਸਪਸ਼ਟ ਹੈ ਕਿ ਇਨਸਾਨ ਜਿਹੋ ਜਿਹੇ ਕਰਮ ਕਰਦਾ ਹੈ, ਉਸ ਨੂੰ ਉਹੋ ਜਿਹਾ ਫਲ ਪ੍ਰਾਪਤ ਹੁੰਦਾ ਹੈ। ਭਾਵ ਜਿਹੋ ਜਿਹਾ ਅਸੀਂ ਬੀਜਦੇ ਹਾਂ, ਉਹੋ ਜਿਹਾ ਸਾਨੂੰ ਵੱਢਣਾ ਪੈਂਦਾ ਹੈ।
ਨੈਕਸਟ, ਸਹਿਣਸ਼ੀਲਤਾ ਅਤੇ ਨਿਮਰਤਾ। ਸਹਿਣਸ਼ੀਲਤਾ, ਸਭ ਤੋਂ ਵੱਧ ਸਹਿਣਸ਼ੀਲਤਾ ਮਨੁੱਖ ਦੇ ਅੰਦਰ ਹੋਣੀ ਚਾਹੀਦੀ ਹੈ। ਨਿਮਰਤਾ ਭਾਵ ਸਾਨੂੰ ਹਮੇਸ਼ਾ ਆਪਣਾ ਜੀਵਨ ਨਿਮਰਤਾ ਅਤੇ ਸਹਿਣਸ਼ੀਲਤਾ ਦੇ ਵਿੱਚ ਰਹਿ ਕੇ ਗੁਜ਼ਾਰਨਾ ਚਾਹੀਦਾ ਹੈ। ਸ਼ੇਖ ਫ਼ਰੀਦ ਜੀ ਸਹਿਣਸ਼ੀਲਤਾ ਉੱਤੇ ਵਿਸ਼ੇਸ਼ ਜ਼ੋਰ ਦਿੰਦੇ ਹਨ। ਸਹਿਣਸ਼ੀਲਤਾ ਅਤੇ ਨਿਮਰਤਾ ਦੀ ਭਾਵਨਾ ਸ਼ੇਖ ਫ਼ਰੀਦ ਜੀ ਅੰਦਰ ਕੁੱਟ-ਕੁੱਟ ਕੇ ਭਰੀ ਹੋਈ ਹੈ। ਆਪ ਜੀ ਹਰ ਸਮੇਂ ਸਧਾਰਨ ਰੋਟੀ ਖਾ ਕੇ ਨਮਾਜ਼ ਪੜ੍ਹਦੇ ਅਤੇ ਹਰ ਇੱਕ ਨਾਲ ਮਿੱਠਾ ਬੋਲਦੇ, ਕਦੇ ਕਿਸੇ ਦਾ ਦਿਲ ਨਾ ਦੁਖਾਉਂਦੇ, ਕਿਉਂਕਿ ਉਹ ਸਮਝਦੇ ਹਨ ਕਿ ਹਰ ਇੱਕ ਮਨੁੱਖ ਦੇ ਅੰਦਰ ਹਰ ਮਨੁੱਖ ਅੰਦਰ ਇੱਕ ਪਰਮਾਤਮਾ ਵਸਦਾ ਹੈ। ਇਸ ਕਰਕੇ ਸਾਨੂੰ ਕਦੇ ਵੀ ਕਿਸੇ ਨੂੰ ਫਿੱਕਾ ਬੋਲ ਜਾਂ ਮਾੜਾ ਕੁਰੱਖਤ ਭਰਿਆ ਕੁਰੱਖਤ ਭਰਿਆ ਬੋਲ ਨਹੀਂ ਬੋਲਣਾ ਚਾਹੀਦਾ। ਸ਼ੇਖ ਫ਼ਰੀਦ ਜੀ ਇਸ ਗੁਰਬਾਣੀ ਰਾਹੀਂ ਸਾਨੂੰ ਸਮਝਾਉਂਦੇ ਹਨ, ਫਰੀਦਾ ਜੋ ਤੈਂ ਮਾਰਨ ਮੁੱਕੀਆਂ, ਤਿੰਨਾ ਨਾ ਮਾਰੇ ਘੁੰਮ, ਆਪਨੜੇ ਘਰ ਜਾਈਐ, ਪੈਰ ਤਿੰਨਾਂ ਦੇ ਚੁੰਮ। ਭਾਵ ਸਾਨੂੰ ਕਦੇ ਕਿਸੇ ਦਾ ਦਿਲ ਨਹੀਂ ਦੁਖਾਉਣਾ ਚਾਹੀਦਾ। ਪਹੇ ਦੀ ਦੱਬ ਜਾਂ ਘਾਹ ਵਾਂਗ ਪੈਰਾਂ ਹੇਠ ਵਿਛ ਜਾਣਾ ਚਾਹੀਦਾ ਹੈ। ਉਹ ਹਲੀਮੀ, ਮਿੱਠਾ ਬੋਲਣ ਅਤੇ ਨੀਵਾਂ ਹੋ ਕੇ ਚੱਲਣ ਨੂੰ ਪ੍ਰੇਰਿਤ ਕਰਦੇ ਹਨ। ਫ਼ਰੀਦ ਜੀ ਦੱਸਦੇ ਹਨ ਕਿ ਪ੍ਰਭੂ ਨੂੰ ਪ੍ਰਾਪਤ ਕਰਨ ਲਈ ਮਨੁੱਖ ਨੂੰ ਰਵਾਹੀ ਦੱਬ ਵਾਂਗ ਹੋ ਜਾਣ ਦੀ ਸਿੱਖਿਆ ਦਿੰਦੇ ਹਨ ਕਿ ਬੁਰੇ ਦਾ ਹਮੇਸ਼ਾ ਭਲਾ ਕਰਨਾ ਚਾਹੀਦਾ ਹੈ, ਮਨ ਵਿੱਚ ਗੁੱਸਾ ਨਹੀਂ ਲਿਆਉਣਾ ਚਾਹੀਦਾ। ਇਸ ਤਰ੍ਹਾਂ ਸਰੀਰ ਨੂੰ ਕੋਈ ਵੀ ਰੋਗ ਨਹੀਂ ਲੱਗਦਾ। ਸਾਡਾ ਸਰੀਰ ਕੀ ਆ, ਅਰੋਗ ਰਹਿੰਦਾ ਹੈ ਤੇ ਹਮੇਸ਼ਾ ਸੁਖੀ ਜੀਵਨ ਬਤੀਤ ਕਰਦਾ ਹੈ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਲ ਨਾ ਹੰਢਾਏ, ਦੇਹੀ ਰੋਗ ਨਾ ਲੱਗਈ, ਪੱਲੇ ਸਭ ਕਿਛ ਪਾਏ। ਭਾਵ ਸਾਡੇ ਸਰੀਰ ਨੂੰ ਕੋਈ ਰੋਗ ਨਹੀਂ ਲੱਗਦਾ। ਅਸੀਂ ਜੋ ਕੁਝ ਵੀ ਪ੍ਰਾਪਤ ਕਰਨਾ ਚਾਹੁੰਦੇ ਹਾਂ, ਉਹ ਅਸੀਂ ਪ੍ਰਾਪਤ ਕਰ ਲੈਂਦੇ ਹਾਂ। ਪਰਮਾਤਮਾ ਦੇ ਨਾਲ ਪ੍ਰੇਮ, ਪਰਮਾਤਮਾ ਦੇ ਨਾਲ ਪ੍ਰੇਮ ਸਾਡਾ ਕਿਵੇਂ ਪੈ ਸਕਦਾ? ਸਾਨੂੰ ਕੀ ਆ, 24 ਘੰਟਿਆਂ ਦੇ ਵਿੱਚੋਂ 2.5 ਘੰਟੇ ਪਰਮਾਤਮਾ ਦੇ ਸਿਮਰਨ ਤੇ ਜ਼ੋਰ ਦੇਣਾ ਚਾਹੀਦਾ। ਹਮੇਸ਼ਾ ਸੱਚ ਬੋਲਣਾ ਚਾਹੀਦਾ। ਕਦੇ ਕਿਸੇ ਦੇ ਨਾਲ ਧੋਖਾ, ਬੇਈਮਾਨੀ ਨਹੀਂ ਕਰਨੀ ਚਾਹੀਦੀ। ਸਾਨੂੰ ਹਮੇਸ਼ਾ ਆਪਣੇ ਹੱਥੀਂ ਸੱਚੀ ਕਿਰਤ ਕਮਾਈ ਕਰਨ ਤੇ ਜ਼ੋਰ ਦੇਣਾ ਚਾਹੀਦਾ। ਭਾਵ ਸਾਨੂੰ ਕਿਸੇ ਦਾ ਹੱਕ ਖੋਹ ਕੇ ਹੱਕ ਹਲਾਲ ਦੀ ਕਮਾਈ ਨਹੀਂ ਖਾਣੀ ਚਾਹੀਦੀ। ਆਪਣੇ ਹੱਥੀਂ ਸੱਚੇ ਸੁੱਚੀ ਕਿਰਤ ਕਰਕੇ ਰੁੱਖੀ ਮਿੱਸੀ ਰੋਟੀ ਖਾ ਲੈਣੀ ਚਾਹੀਦੀ। ਕਿਸੇ ਦੀ ਚੁਰਾਈ ਹੋਈ ਵਸਤੂ ਜਾਂ ਚੁਰਾਈ ਹੋਈ ਮਿਹਨਤ ਨੂੰ ਦੇਖ ਕੇ ਆਪਣੇ ਅੰਦਰ ਉਹ ਭਾਵਨਾ ਨਹੀਂ ਲੈ ਕੇ ਆਉਣੀ ਚਾਹੀਦੀ। ਹੱਕ ਹਲਾਲ ਦੀ ਰੋਟੀ ਹੈ ਜਿਹੜੀ, ਉਹ ਨਹੀਂ ਖਾਣੀ ਚਾਹੀਦੀ।
ਭਾਣਾ ਮੰਨਣ ਤੇ ਜ਼ੋਰ। ਸ਼ੇਖ ਫ਼ਰੀਦ ਜੀ ਆਪਣੇ ਸ਼ਬਦਾਂ ਰਾਹੀਂ ਸਾਨੂੰ ਇਹ ਸੰਦੇਸ਼ ਦਿੰਦੇ ਹਨ ਕਿ ਸਾਨੂੰ ਉਸ ਪਰਮਾਤਮਾ ਦਾ ਭਾਣਾ ਹਮੇਸ਼ਾ ਹਮੇਸ਼ਾ ਮੰਨਣਾ ਚਾਹੀਦਾ ਹੈ, ਕਿਉਂਕਿ ਜੋ ਕੁਝ ਵੀ ਹੋ ਰਿਹਾ ਹੈ, ਉਸ ਪ੍ਰਭੂ ਦੇ ਹੁਕਮ ਵਿੱਚ ਹੋ ਰਿਹਾ ਹੈ, ਉਸ ਦੇ ਹੁਕਮ ਤੋਂ ਬਾਹਰ ਕੁਝ ਵੀ ਨਹੀਂ। ਇਸ ਕਰਕੇ ਸ਼ੇਖ ਫ਼ਰੀਦ ਜੀ ਦੱਸਦੇ ਹਨ, ਬੇੜਾ ਬੰਧ ਨ ਸਕਿਓ ਬੰਧਨ ਕੀ ਵੇਲਾ, ਭਰ ਸਰਵਰ ਜਬ ਉਛਲੈ ਤਬ ਤਰਨ ਦੁਹੇਲਾ। ਹੱਥ ਨ ਲਾਏ ਕੁਸੰਬੜੇ ਜਲਵਾਸੀ ਢੋਲੇ, ਇੱਕ ਪੀਨਾ ਪਤਲੀ ਸਹਿ ਕੇਰੇ ਬੋਲਾ। ਭਾਵ ਜਦੋਂ ਨਾਮ ਸਿਮਰਨ ਦਾ ਟਾਈਮ ਸੀ, ਬੇੜਾ ਬੰਨ੍ਹਣ ਦਾ ਟਾਈਮ ਸੀ, ਤਦੋਂ ਤੂੰ ਬੰਨ੍ਹ ਨਹੀਂ ਸਕਿਆ। ਮਨੁੱਖੀ ਜੀਵਨ ਰਾਹੀਂ ਇਸ ਤਰ੍ਹਾਂ ਸੰਦੇਸ਼ ਦਿੰਦੇ ਹਨ, ਜਦੋਂ ਸਮੁੰਦਰ ਭਰ ਕੇ ਉਛਾਲੇ ਖਾਣ ਲੱਗ ਪਿਆ, ਭਾਵ ਮੌਤ ਨੇੜੇ ਹੋਣ ਲੱਗ ਪਈ, ਤਦੋਂ ਤੈਨੂੰ ਤਰਨਾ ਔਖਾ ਹੋ ਜਾਂਦਾ। ਹੇ ਭਾਈ ਕੁਸੰਬੇ, ਦਿਲ ਖਿੱਚਵੇਂ ਵਿਸੇ ਨੂੰ ਹੱਥ ਨਾ ਲਾਈਂ, ਹੱਥ ਸੜ ਜਾਵੇਗਾ। ਇੱਕ ਤਾਂ ਜੀਵ ਇਸਤਰੀ ਆਪ ਕਮਜ਼ੋਰ, ਦੂਜਾ 100 ਪ੍ਰਭੂ ਦੇ ਬੋਲ ਕਰੜੇ ਹਨ। ਫਰੀਦ ਕਹਿੰਦਾ ਹੈ ਕਿ ਹੇ ਮਿੱਤਰੋ, ਪਰਮੇਸ਼ਰ ਸਾਨੂੰ ਸਭ ਬੁਲਾ ਲਵੇਗਾ, ਮੌਤ ਦਾ ਸੱਦਾ ਆ ਜਾਵੇਗਾ। ਸ਼ਲੋਕ ਸ਼ੇਖ ਫ਼ਰੀਦ ਜੀ ਰਾਹੀਂ ਫ਼ਰੀਦ ਜੀ ਸਾਨੂੰ ਦੱਸਦੇ ਹਨ ਕਿ ਜਿਤ ਦਿਹਾੜੈ ਧਨ ਵਰੀ ਸਾਹੇ ਲਏ ਲਖਾਏ, ਮਲਕ ਜੇ ਕੰਨੀਂ ਸੁਣੀਂਦਾ ਮੌਤ ਦਿਖਾਲੇ ਆਏ, ਜਿੰਦ ਨਿਮਾਣੀ ਕੱਢਿਆਂ ਹੱਡਾਂ ਕੂ ਕੜਕਾਏ, ਸਾਹੇ ਲਿਖੇ ਨ ਚੱਲਣੀ ਜਿੰਦੇ ਕੂ ਸਮਝਾਏ। ਜਿੰਦ ਵਹੁਟੀ ਮਰਨ ਵਰ ਲੈ ਜਾਸੀ ਪਰਨਾਏ, ਆਪਣੇ ਹੱਥੀਂ ਜੋਲਿਆ ਦੇ ਕੇ ਗਲ ਲੱਗੈ ਧਾਏ, ਬਾਲਿਓਂ ਨਿੱਕੀ ਪੁਰਸਲਾ ਕੰਨੀਂ ਨ ਸੁਣੀ ਆਏ, ਫਰੀਦਾ ਕਿੜੀ ਪਾਬੰਦੀਆ ਖੜਾ ਨ ਆਪ ਮੁਹਾਏ। ਭਾਵ ਜਿਸ ਦਿਨ ਜੀਵ ਰੂਪੀ ਇਸਤਰੀ ਨੇ ਵਿਆਹਿਆ ਜਾਣਾ ਹੈ, ਉਸ ਦਾ ਸਾਹਾ ਪਹਿਲਾਂ ਹੀ ਲਿਖਿਆ ਗਿਆ ਹੈ। ਜਿਵੇਂ ਮੌਤ ਦਾ ਸਮਾਂ ਜਨਮ ਤੋਂ ਪਹਿਲਾਂ ਲਿਖਿਆ ਜਾਂਦਾ ਹੈ, ਮਿਥਿਆ ਹੋਇਆ ਵਕਤ ਟਾਈਮ ਤੇ ਮੌਤ ਦਾ ਫਰਿਸ਼ਤਾ ਜਿਨ੍ਹਾਂ ਬਾਰੇ ਕੰਨਾਂ ਨਾਲ ਸੁਣਿਆ ਹੈ, ਮੂੰਹ ਵਿਖਾਉਂਦਾ ਹੈ, ਹੱਡਾਂ ਨੂੰ ਕੜਕਾ ਕੇ ਨਿਮਾਣੀ ਜਿੰਦ ਕੱਢ ਕੇ ਲੈ ਜਾਂਦਾ ਹੈ। ਲਿਖਿਆ ਹੋਇਆ ਸਾਹਾ ਟਲ ਨਹੀਂ ਸਕਦਾ। ਇਸ ਲਈ ਹੇ ਭਾਈ, ਤੂੰ ਆਪਣੀ ਜਿੰਦ ਇਹ ਸੋਝੀ ਕਰ, ਜਿੰਦ ਵਹੁਟੀ ਹੈ, ਮੌਤ ਲਾੜਾ ਹੈ। ਵਹੁਟੀ ਨੂੰ ਲਾੜੇ ਨੇ ਜ਼ਰੂਰ ਇੱਕ ਦਿਨ ਵਿਆਹ ਕੇ ਲੈ ਜਾਣਾ ਹੈ। ਇਹ ਸਰੀਰ ਆਪਣੀ ਜਿੰਦ ਨੂੰ ਆਪਣੇ ਹੱਥਾਂ ਨਾਲ ਤੋਰ ਕੇ ਉਸ ਦਿਨ ਕਿਸ ਦੇ ਗਲ ਧਾ ਕੇ ਲੱਗੇਗਾ, ਜੋ ਬਾਲ ਤੋਂ ਵੀ ਬਰੀਕ ਹੈ, ਜਿਸ ਬਾਰੇ ਤੂੰ ਕੰਨਾਂ ਨਾਲ ਸੁਣਿਆ ਹੈ। ਇਹ ਹੌਂਕੇ ਪੈਂਦਿਆਂ ਹੋਇਆਂ ਤੂੰ ਖੜ੍ਹਾ ਹੋ ਕੇ ਆਪਣੇ ਆਪ ਨੂੰ ਨਾ ਲੁਟਾਈਂ। ਭਾਵ ਸ਼ੇਖ ਫ਼ਰੀਦ ਜੀ ਕਲਾਮ ਮਨੁੱਖ ਨੂੰ ਮਨੁੱਖ ਨਾਲ ਜੋੜਨ ਵਾਸਤੇ ਇੱਕ ਪੁਲ ਦਾ ਕੰਮ ਕਰਦੇ ਹਨ।
ਇਸ ਰਾਹੀਂ ਸ਼ੇਖ ਫ਼ਰੀਦ ਜੀ ਨੇ ਫਰਮਾਇਆ ਹੈ ਕਿ ਸਾਨੂੰ ਕੈਂਚੀ ਦੀ ਨਹੀਂ, ਸੂਈ ਧਾਗੇ ਦੀ ਜ਼ਰੂਰਤ ਹੈ। ਕੈਂਚੀ ਕੀ ਆ? ਨਿਖੇੜਨ ਦਾ ਕੰਮ ਕਰਦੀ ਹੈ, ਸਾਡਾ ਕੰਮ ਜੋੜਨ ਦਾ ਹੈ। ਭਾਵ ਕੈਂਚੀ ਨੇ ਕੱਟ ਦਿੱਤਾ ਅਤੇ ਸੂਈ ਨਾਲ ਜੋੜ ਦਿੱਤਾ ਜਾਂਦਾ ਹੈ। ਫ਼ਰੀਦ ਜੀ ਇਸ ਸ਼ਲੋਕ ਰਾਹੀਂ ਸਾਨੂੰ ਦੱਸਦੇ ਹਨ ਕਿ ਸਾਨੂੰ ਆਪਣੇ ਦਿਲ ਵਿੱਚੋਂ ਹਉਮੈ ਨੂੰ ਮਾਰਨਾ, ਖਿਮਾ ਕਰਨਾ, ਸਬਰ, ਸੰਤੋਖ ਧਾਰਨ ਕਰਨਾ ਅਤੇ ਮਿੱਠਾ ਬੋਲਣ ਉੱਤੇ ਜ਼ੋਰ ਦਿੰਦੇ ਹਨ। ਅੱਜ ਦਾ ਮਨੁੱਖ ਕੁਝ ਪਦਾਰਥਿਕ ਜੋ ਵਸਤੂਆਂ ਉਸਦੇ ਕੋਲ ਹਨ, ਉਹਨਾਂ ਵਿੱਚ ਰਹਿ ਕੇ ਜੀਵਨ ਨੂੰ ਜਿਉ ਰਿਹਾ ਹੈ, ਜਦੋਂ ਕਿ ਹਰੇਕ ਚੀਜ਼ ਨਾਸਵਾਨ ਹੈ। ਸਿਰਫ ਪਰਮਾਤਮਾ ਦਾ ਨਾਮ ਜੋ ਸਾਡੇ ਨਾਲ ਜਾਣਾ ਹੈ, ਉਹ ਹੀ ਸਾਨੂੰ ਅੱਗੇ ਕੰਮ ਆਵੇਗਾ। ਇਸ ਕਰਕੇ ਮਨੁੱਖ ਮਨੁੱਖ ਦਾ ਵੈਰੀ ਬਣ ਰਿਹਾ ਹੈ। ਇੱਕ ਦੂਜੇ ਨੂੰ ਰੁੱਖਾ ਬੋਲ ਬੋਲ ਕੇ ਦੂਸਰੇ ਇਨਸਾਨ ਦਾ ਦਿਲ ਤੋੜਿਆ ਜਾ ਰਿਹਾ ਹੈ। ਭਾਵ ਸਾਨੂੰ ਕੀ ਆ, ਹਰ ਇੱਕ ਇਨਸਾਨ ਨੂੰ ਨਿਮਰਤਾ ਦੇ ਨਾਲ ਅਤੇ ਮਿੱਠਾ ਬੋਲਣਾ ਚਾਹੀਦਾ ਹੈ, ਕਿਉਂਕਿ ਪਰਮਾਤਮਾ ਹਰ ਇੱਕ ਦੇ ਅੰਦਰ ਵਸਦਾ ਹੈ। ਅਸੀਂ ਜੰਗਲਾਂ ਦੇ ਵਿੱਚ ਸਮਾਧੀਆਂ ਲਾ ਲਾ ਕੇ ਪਰਮਾਤਮਾ ਨੂੰ ਲੱਭ ਰਹੇ ਹਾਂ। ਸ਼ੇਖ ਫ਼ਰੀਦ ਜੀ ਸਭ ਨੂੰ ਇਹੀ ਦੱਸਦੇ ਹਨ ਕਿ ਦਰਵੇਸ਼ੀ ਦੇ ਸੱਚੇ ਮਾਰਗ ਉੱਪਰ ਚੱਲਦਿਆਂ ਜ਼ਿੰਦਗੀ ਨੂੰ ਸਫਲ ਬਣਾਉਣਾ ਚਾਹੀਦਾ ਹੈ। ਫ਼ਰੀਦ ਜੀ ਸਾਨੂੰ ਸਹੀ ਮਾਰਗ ਦੀ ਸੋਝੀ ਕਰਵਾ ਰਹੇ ਹਨ। ਆਪ ਸਵਾਰਿਆ ਮੈਂ ਮਿਲਿਆ, ਮੈਂ ਮਿਲਹਿ, ਮੈਂ ਮਿਲਿਆ ਸੁਖ ਹੋਏ, ਫਰੀਦਾ ਜੇ ਤੂੰ ਮੇਰਾ ਹੋਏ ਰਹੈ, ਸਭ ਜਗ ਤੇਰਾ ਹੋਏ। ਆਪ ਸਵਾਰਿਆ ਮੈਂ ਮਿਲਹਿ, ਮੈਂ ਮਿਲਿਆ ਸੁਖ ਹੋਏ, ਫਰੀਦਾ ਜੇ ਤੂੰ ਮੇਰਾ ਹੋਏ ਰਹੈ, ਸਭ ਜਗ ਤੇਰਾ ਹੋਏ। ਭਾਵ ਜੇ ਤੂੰ ਮੇਰਾ ਹੋ ਗਿਆ ਤਾਂ ਸਭ ਜੱਗ ਤੇਰਾ ਹੋ ਜਾਵੇਗਾ। ਆਪ ਜੀ ਦਾ ਸ਼ਲੋਕਾਂ ਰਾਹੀਂ ਮਨੁੱਖ ਨੂੰ ਵਧੀਆ ਜ਼ਿੰਦਗੀ ਜਿਉਣ ਅਤੇ ਹਮੇਸ਼ਾ ਹੱਕ ਸੱਚ ਦੀ ਕਮਾਈ ਕਰਨ ਅਤੇ ਮੌਤ ਦੀ ਨਾਸਵਾਨਤਾ, ਪ੍ਰਭੂ ਦੇ ਨਾਲ ਪਿਆਰ, ਆਸ਼ਾਵਾਦੀ ਤੇ ਨਿਰਾਸ਼ਾਵਾਦੀ ਮਨੁੱਖ ਬਣ ਕੇ ਸਾਨੂੰ ਇਹਨਾਂ ਸ਼ਲੋਕਾਂ ਦੇ ਰਾਹੀਂ ਜ਼ਿੰਦਗੀ ਜਿਉਣ ਦੇ ਬਾਰੇ ਸਮਝਾਇਆ ਹੈ। ਮੈਨੂੰ ਲੱਗਦਾ ਹੈ ਕਿ ਤੁਹਾਨੂੰ ਸਮਝ ਆ ਗਿਆ ਹੋਵੇਗਾ। ਧੰਨਵਾਦ।